ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ Lakhishergill। ਲੈ ਵੀ ਆਇਆ ਵੀਡੀਓ ਬਣਾਉਣ ਅੱਜ। ਆਹ ਦੇਖੋ, ਅਮਰੀਕਾ ਵਾਲਿਆਂ ਨੇ ਝੋਨੇ ਦਾ ਕੰਮ ਕਰਤਾ ਸਟਾਰਟ। ਆਹ ਦੇਖੋ, ਲੈ ਵੀ ਦੇਖੋ ਜ਼ਰਾ, ਲੈ ਵੀ ਆਵਾਜ਼ ਆਊਗੀ ਤੁਹਾਨੂੰ ਥੋੜੀ ਵੱਧ। ਲੈ ਵੀ ਇਦਾਂ ਕਰਦੇ ਹੈਗੇ। ਲੈ ਵੀ ਉਹ 'ਚ ਡੀਏਪੀ ਪਾਤਾ ਹੁਣ। ਇਸ ਵਕਤ ਤਾਂ ਡੀਏਪੀ ਦਾ ਇਹ ਛਿੱਟਾ ਦਿੰਦੇ ਪਏ ਹੈਗੇ। ਦੇਖੋ, ਗਰਦ ਉੱਠੂ ਪੂਰੀ। ਆਪਾਂ ਹੋ ਜੀ ਇੱਧਰ ਥੋੜਾ ਜਿਹਾ, ਕਿਉਂਕਿ ਗਰਦ ਉੱਠਣੀ ਆ ਪੂਰੀ ਹੁਣ, ਤੇ ਇੱਧਰ ਵੀ ਆਊਗੀ, ਤੇ ਥੋੜਾ ਜਿਹਾ ਆਪਣਾ ਬਚਾਅ ਹੋ ਜਾਊਗਾ ਉਹਦੇ ਨਾਲ, ਸਿੱਧੀ ਗਰਦ ਨਹੀਂ ਪੈਣੀ ਆਪਣੇ ਤੇ। ਦੇਖੋ, ਉਹ ਚ ਆ ਗਿਆ ਥੋੜਾ ਜਿਹਾ ਮੈਂ ਇੱਧਰ, ਤੇ ਕਿਉਂਕਿ ਜੇ ਪਰਲੇ ਪਾਸੇ ਖੜਦੇ ਆਂਗੇ ਤਾਂ ਗਰਦ ਦੇਖੋ ਕਿਰਾ ਐਦਾਂ ਕੱਚੇ ਚੋਂ ਜਹਾਜ਼ ਚੜ ਜਾਂਦਾ ਗਾ, ਕੱਚੇ ਜੀ ਲਾਉਂਦੇ ਹੈਗੇ, ਐਦਾਂ ਚੜ ਜਾਂਦਾ। ਦੇਖੋ ਕਿਰਾ ਮਿੱਤਰੋ, ਕੰਮ ਪੂਰਾ ਤਗੜਾ। ਉਧਰੋਂ ਦੁਬਾਰੇ ਫੇਰ ਲਾਗੇ ਭਰਨ, ਐਦਾਂ ਨੂੰ ਭਰ ਲੈਂਦੇ ਆ ਕੁੱਪੇ ਜੇ ਨੂੰ। ਆਹ ਦੋ ਟਰਾਲੀਆਂ ਖੜੀਆਂ ਹੁੰਦੀਆਂ ਨੇ, ਜਿੱਦਾਂ ਆਪਾਂ ਕਹਿ ਲਈਏ ਵੀ ਟਰੈਕਟਰਾਂ ਮਗਰ ਪੈਂਦੀਆਂ ਨੇ, ਲਾ ਲਓ ਟਰੱਕ ਹੁੰਦੇ ਹੈਗੇ, ਉਹਨਾਂ ਮਗਰ ਪਾ ਕੇ ਲੈ ਆਉਂਦੇ ਆ ਇਹਨਾਂ ਨੂੰ। ਤੇ ਵਾਹਨ ਬੂਹਨ ਇਹਨਾਂ ਨੇ ਵਾਹ ਕੇ ਛੱਡੇ ਪਏ ਹੈਗੇ ਹੁਣ। ਤੇ ਡੀਏਪੀ ਦਾ ਪਹਿਲਾਂ ਛਿੱਟਾ ਦਿੰਦੇ ਆ ਇਹ, ਹੁਣ ਡੀਏਪੀ ਦਾ ਛਿੱਟਾ ਦਿੰਦੇ ਹੈਗੇ, ਇਦੂ ਬਾਅਦ ਫਿਰ ਝੋਨੇ ਦਾ ਛਿੱਟਾ ਦੇਣਗੇ ਇਦਾਂ ਹੀ। ਤੇ ਆਹ ਦੇਖ ਸਕਦੇ ਹੋ, ਆਹ ਡੀਏਪੀ ਆ, ਮੈਂ ਤੁਹਾਨੂੰ ਦਿਖਾ ਵੀ ਦਿੰਦਾ। ਲੈ ਵੀ ਐਂ ਚਲਾ ਦਿੰਦੇ ਹੈਗੇ ਇਹ। ਤੇ ਆਹ ਦੇਖੋ ਭਾਈ, ਦੇਖੋ ਕਿਰਾ ਐਦਾਂ ਐਦਾਂ ਇਹਨੂੰ ਭਰ ਕੇ ਰੱਖ ਲੈਂਦੇ ਹੈਗੇ। ਐਂ ਟਰਾਲੀਆਂ ਖੜਾਈ ਹੁੰਦੀਆਂ ਨੇ ਦੋ। ਤੇ ਆਹ ਦੇਖੋ ਥੱਲੋਂ ਇਦਾਂ ਉਹਦੇ ਵਿੱਚ ਇਹਨੂੰ ਭਰ ਲੈਂਦੇ ਆ ਇਦੂ ਬਾਅਦ। ਤੇ ਲਾ ਲਓ ਇੱਥੇ ਆ ਸਾਰਾ ਕੱਚਾ ਹੈਗਾ, ਆਹ ਥਾਂ ਇਹਨਾਂ ਦਾ ਛੱਡਿਆ ਹੀ ਹੁੰਦਾ ਹੈਗਾ। ਬਾਰਾਂ ਮਹੀਨੇ ਤੀਹ ਦਿਨ ਆਹ ਥਾਂ ਇੱਦਾਂ ਹੀ ਛੱਡਿਆ ਹੁੰਦਾ ਹੈਗਾ, ਕਿਉਂਕਿ ਜਦੋਂ ਵੀ ਇਹਨਾਂ ਨੇ ਆਪਦਾ ਖੇਤੀ ਦਾ ਵੀ ਉਦੋਂ ਬਾਅਦ ਫਸਲ ਬੀਜਦੇ ਵੱਢਦੇ ਆ, ਉਦੋਂ ਆਪਦੀ ਮਸ਼ੀਨਰੀ ਇੱਥੇ ਖੜਾ ਲੈਂਦੇ। ਤੁਸੀਂ ਦੇਖ ਸਕਦੇ ਹੋ ਕਿੰਨਾ ਥਾਂ ਛੱਡਿਆ ਹੋਇਆ ਹੈਗਾ। ਉਹ ਉਹ ਪਿੱਕਾ ਦੇਖ ਲਓ ਕਿੰਨੀ ਦੂਰ ਆ, ਇਹ ਉੱਥੋਂ ਤੱਕ ਲੈ ਕੇ ਸਾਰਾ ਇਹ ਛੱਡਿਆ ਹੋਇਆ ਇਹਨਾਂ ਨੇ। ਇੱਥੇ ਉਹ ਜਹਾਜ਼ ਉਤਰਦਾ ਤੇ ਉਹ ਫਿਰਦਾ ਹੁਣ ਗੇੜੇ ਦਿੰਦਾ, ਉਹ ਛਿੱਟਾ ਦਿੰਦਾ ਪਿਆ ਹੈਗਾ ਡੀਏਪੀ ਦਾ। ਇਹ ਟਰਾਈ ਕਰਦਾ ਜ਼ੂਮ ਕਰਕੇ, ਇਹ ਆਹ ਦੇਖੋ, ਦੇਖੋ ਤੁਹਾਨੂੰ ਦੀਦਾ ਹੋਣਾ।
ਜ਼ਿਆਦਾ ਜ਼ੂਮ ਤੇ ਕੈਮਰਾ ਵੀ ਹਿੱਲ ਜਾਂਦਾ ਜ਼ਿਆਦੇ। ਆਹ ਦੇਖੋ, ਛਿੱਟਾ ਦਿੰਦਾ ਜਾਂਦਾ। ਦੇਖੋ ਕਰਾ, ਹੁਣ ਉਹਨੇ ਉੱਥੋਂ ਮੋੜ ਲੈਣਾ। ਉਹ ਦੇਖੋ, ਉਹ ਕਰਤਾ ਬੰਦ ਤੇ ਹੁਣ ਉਹਨੇ ਉੱਥੋਂ ਮਾਰ ਲੈਣਾ ਯੂ ਟਰਨ ਆ। ਉਹ ਦੇਖੋ, ਘੁਮਾਤਾ। ਇਹ ਆਊਗਾ ਵਾਪਸ ਲੈ ਵੀ ਇੱਧਰ ਆਊਗਾ ਹੁਣ ਮੈਨੂੰ ਲੱਗਦਾ, ਤੇ ਦੇਖਦੇ ਆਂਗੇ। ਨਹੀਂ, ਹਜੇ ਇੱਕ ਗੇੜਾ ਹੋਰ ਦੇਊਗਾ ਉਧਰ ਹੀ, ਆਪਣੇ ਜਮਾ ਲਾਗੇ ਆ ਗਿਆ। ਆਹ ਦੇਖ ਸਕਦੇ ਹੋ, ਦੇਖੋ ਕਰਾਂ ਭਰਾਵੋ, ਐਂ ਛਿੱਟਾ ਦਿੰਦੇ ਹੈਗੇ ਉਹ ਅੰਦਰ। ਬਾਹਲਾ ਤਕੜਾ ਕੰਮ ਆ ਯਾਰ ਜੰਗੀ ਪੱਧਰ ਦਾ ਅਮਰੀਕਾ ਦਾ ਖੇਤੀਬਾੜੀ ਦਾ। ਤਾਂ ਜ਼ੂਮ ਆਊਟ ਜਿਹਾ ਕਰ ਦਈਏ ਤੇ ਦੇਖੋ ਬਾਈ, ਆਹ ਵਾਹਨ ਜਿੰਨੇ ਆਲੇ ਦੁਆਲੇ ਆ ਹੁਣ ਆਹ ਸਾਰਾ ਵਾਹਨ ਆ। ਪਹਿਲਾਂ ਨੇ ਇਹਦਾ ਪਾਣੀ ਵੀ ਛਿੜਕਿਆ ਹੈਗਾ ਵੀ ਮਿੱਟੀ ਘੱਟ ਉੱਠੇ। ਉਧਰ ਹੁਣ ਸੁੱਕ ਗਿਆ ਫਿਰ ਵੀ, ਕਿਉਂਕਿ ਜਦੋਂ ਪੱਖੇ ਉਹਦੇ ਚੱਲਦੇ ਹੈਗੇ ਉਹਦੇ ਨਾਲ ਸੁੱਕ ਜਾਂਦਾ। ਤੇ ਆਹ ਦੇਖੋ ਕਰਾਂ ਵਾਹਨ ਪਿਆ ਤਾਂ ਖਲਾਰੇ ਸਾਰੇ। ਘੈਂਟ ਗੱਲਬਾਤ ਆ ਭਰਾਵੋ। ਲੈ ਵੀ ਹੋ ਛਿੱਟਾ ਦੇ ਕੇ ਆ ਗਿਆ ਜਹਾਜ਼, ਮੁੜਿਆ ਦੁਬਾਰੇ। ਦੇਖੋ, ਹੋ ਆਉਂਦਾ ਉੱਡਿਆ। ਆਪਾਂ ਇੱਧਰ ਹੋ ਜਾਈਏ, ਕਿਉਂ ਸੇਫਟੀ ਦਾ ਵੀ ਧਿਆਨ ਰੱਖਣਾ ਜ਼ਰੂਰੀ ਆ ਹਨਾ। ਤੇ ਭੈਣ ਭਰਾ ਵੀਡੀਓ ਦਾ ਬਣਾਉਣ ਦੇ ਦਿੰਦੇ ਹੁੰਦੇ ਆ ਆਪਾਂ ਨੂੰ, ਪਰ ਐਂ ਹੁੰਦਾ ਵੀ ਆਪਾਂ ਵੀ ਧਿਆਨ ਰੱਖੀਏ। ਦੇਖੋ ਕਰਾਂ, ਘੁਮਾਤਾ ਤਾਂ ਲਿਆ ਕੇ। ਉਹ ਬਾਈ ਨੇ ਆ ਜਾਣਾ ਹੁਣ ਇੱਧਰੋਂ, ਉਹਨੂੰ ਲੱਗ ਜਾਣਾ ਭਰਨ। ਬਾਕੀ ਜੇ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਿਓ ਹਨਾ। ਤੁਹਾਨੂੰ ਗਾਹਾਂ ਜਦੋਂ ਝੋਨਾ ਬੀਜਣਗੇ ਉਹ ਵੀ ਦਿਖਾਵਾਂਗੇ। ਹੁਣ ਡੀਏਪੀ ਪਾਉਂਦੇ ਪਿਆ। ਪਰਮਾਤਮਾ ਆਪ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਧੰਨਵਾਦ ਜੀ।